ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਜੀ ਮਹਿਲਾ ਚੌਕ ਆ ਗਏ।
ਮੈਂ ਹਾਂ ਸਰਬਜੀਤ, ਪੇਂਡੂ ਲਾਈਫ ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ।
ਤੇ ਡੈਡੀ ਵਾਲੇ
ਚਲੋ ਜੀ, ਅਸੀਂ ਜਾਂਦੇ ਹਾਂ ਜੀ ਲੋਹੜੀ ਦੇ ਫੰਕਸ਼ਨ ਤੇ।
ਡੇਢ ਸੌ ਦਾ
ਬਾਕੀ ਸਰਦਾਰ ਜੀ ਦੀ ਗੱਡੀ ਪੂਰੀ ਫੁੱਲ ਤੇਜ਼ ਤੇ ਕਰੀ ਹੋਈ, ਭਜਾਈ ਹੋਈ ਆ, ਕਿਉਂਕਿ ਅਸੀਂ ਹੋ ਗਏ ਆ ਲੇਟ, ਘਰੋਂ ਲੇਟ ਤੁਰੇ ਸੀ।
ਕਿਵੇਂ ਜੀ?
ਹੈਲੋ, ਅਸੀਂ ਲੇਟ ਹੋ ਗਏ, ਥੋੜੀ ਜਿਹੀ ਗੱਡੀ ਭਜਾਈ ਹੋਈ ਆ।
ਹੁਣ ਬੋਲੋ ਜੀ।
ਮੈਂ ਅਸੀਂ ਲੇਟ ਆ, ਥੋੜੀ ਜਿਹੀ ਗੱਡੀ ਭਜਾਈ ਹੋਈ ਆ, ਤਾਂ ਧਿਆਨ ਘੱਟ ਦੇਣਾ।
ਤਾਂ ਹੀ ਝਪਕੇ ਜਿਹੇ ਵਾਲੇ ਪੈਂਦੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, ਪੇਂਡੂ ਲਾਈਫ ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅਸੀਂ ਜਾਂਦੇ ਹਾਂ ਅਸੀਂ ਅਸੀਂ ਲੋਹੜੀ ਦੇ ਫੰਕਸ਼ਨ ਤੇ, ਤੇ ਫਟਾਫਟ ਤਿਆਰ ਹੋ ਕੇ ਆਏ ਆ ਤੇ ਰਸਤੇ ਦੇ ਵਿੱਚ ਹੀ ਆ, ਪਹੁੰਚਣ ਵਾਲੇ ਆ ਬਸ। ਤੇ ਬਾਕੀ ਦੋ ਬੱਚਿਆਂ ਦੀ ਲੋਹੜੀ ਆ, ਭਤੀਜਾ ਭਤੀਜੀ ਦੀ, ਸਾਡੀ ਚਾਚਾ ਜੀ ਦੇ ਪੋਤਾ ਪੋਤੀ ਦੀ। ਤੇ ਬਾਕੀ ਤੁਹਾਡੇ ਨਾਲ ਉੱਥੇ ਜਾ ਕੇ ਮਿਲਾਉਂਦੇ ਆ ਸਾਰਿਆਂ ਨੂੰ ਤੇ ਉੱਥੇ ਜਾ ਕੇ ਗੱਲ ਕਰਦੇ ਆ।
ਤੇ ਪਹੁੰਚ ਗਏ ਹਾਂ ਜੀ ਅਸੀਂ ਜਿੱਥੇ ਫੰਕਸ਼ਨ ਤੇ ਫੰਕਸ਼ਨ ਆ ਲੋਹੜੀ ਦਾ, ਉੱਥੇ ਪਹੁੰਚ ਗਏ ਹਾਂ ਅਸੀਂ।
ਆ ਟਾਕੀ ਲਾ ਦੇ। ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਅੱਛਾ, ਆ ਜਾ ਇੱਧਰ, ਆ ਜਾ ਪੁੱਤ, ਇੱਧਰ ਦੀ ਰੋਡ ਉੱਤੇ।
ਹੁਣ ਚੱਲਦੇ ਹਾਂ ਆਪਾਂ ਘਰ। ਚਲੋ ਜੀ, ਭੋਗ ਵਗੈਰਾ ਪੈ ਗਿਆ ਸੀ ਹਨਾ, ਤੇ ਇੱਧਰ ਬੱਚਿਆਂ ਨੂੰ ਦੇਣ ਲੱਗ ਗਏ ਸੀ ਸ਼ਗਨ। ਜਿਹੜੀ ਮੇਰੇ ਉਹ ਦੂਜੀ ਭਾਬੀ ਬੈਠੇ ਨੇ ਹਨਾ, ਛੋਟੇ ਭਾਬੀ ਨੇ, ਉਹਨਾਂ ਦੇ ਨੇ ਬੇਟਾ ਬੇਟੀ ਜੁੜਵਾ ਹੋਏ ਸੀ ਤੇ ਇਹਨਾਂ ਦੀ ਹੈ ਸਪੈਸ਼ਲ ਲੋਹੜੀ। ਤੇ ਸ਼ਗਨ ਦੇਣ ਲੱਗੇ ਪਏ ਸੀ। ਮੈਂ ਕਿਹਾ ਚੱਲ ਮੈਂ ਬਾਅਦ ਚ ਦੇ ਦਾਂਗੀ, ਪਹਿਲਾਂ ਥੋੜ੍ਹੀ ਵੀਡੀਓ ਸ਼ੂਟ ਕਰ ਲਵਾਂ ਹਨਾ। ਸਾਰੇ ਰਿਸ਼ਤੇਦਾਰ ਇੱਕ ਦੂਜੇ ਨੂੰ ਮਿਲਦੇ ਸੀ। ਤੇ ਇੱਧਰ ਮੇਰੀ ਛੋਟੀ ਭੈਣ ਤੇ ਭਰਜਾਈ ਖੜੇ ਸੀ ਤੇ ਮੈਂ ਵੀਡੀਓ ਸ਼ੂਟ ਕਰਦੀ ਸੀ।
ਜੀ ਆ ਗਿਆ ਆਪਣਾ ਕਿਊਟ ਜਿਹਾ ਬੇਬੀ ਬੇਟਾ ਹੈ।
ਤੇ ਲੋ ਜੀ, ਹੁਣ ਮਿਲਾਉਂਦੇ ਤੁਹਾਨੂੰ ਛੋਟੇ ਜਿਹੇ
ਕੀ ਨਾਮ ਹੈ ਭਾਬੀ ਇਹਦਾ?
ਬੇਟੇ ਨੂੰ, ਮਤਲਬ ਕਿ ਕਿਊਟ ਜਿਹਾ ਬੇਬੀ ਬੁਆਏ ਹੈ ਇਹ।
ਕੀ ਨਾਮ ਹੈ ਜੀ ਇਹਦਾ? ਮੈਨੂੰ ਤਾਂ ਆਪਣੀ ਯਾਦ ਨਾ ਇਹਨਾਂ ਦਾ ਭੁੱਲ ਜਾਂਦੀ।
ਤੇ ਦੇਖੋ, ਇਹਦੀ ਹੈ ਸਪੈਸ਼ਲ ਲੋਹੜੀ।
ਠੀਕ ਆ।
ਤੇ ਇਹ ਹੈਗੀ ਆ ਕਿਊਟ ਜੀ ਗਰਲ, ਬਹੁਤ ਕਿਊਟੀ ਜੀ, ਛੋਟੀ ਜੀ ਨੋਟੀ ਬੁਆਏ, ਕਿਊਟ ਜੀ ਗਰਲ।
ਇੱਧਰ ਕਰੀ। ਅੱਛਾ, ਕੁੜੀ ਦਾ ਨਾਂ ਲਵਪ੍ਰੀਤ, ਇਹਦਾ ਨਾਂ ਰਾਜਦੀਪ ਹੈ।
ਬਹੁਤ ਜ਼ਿਆਦਾ ਪਿਆਰੇ ਲੱਗਦੇ ਨੇ ਦੋਵੇਂ ਬੇਟਾ ਬੇਟੀ ਹਨਾ। ਤੇ ਜੁੜਵਾ ਹੋਈ ਸੀ, ਇਹਨਾਂ ਦੀ ਲੋਹੜੀ ਮਨਾਈ ਹੈ ਸਪੈਸ਼ਲ।
ਇਹ ਤਾਂ ਜਮੀ ਉਹਦੇ ਵਰਗਾ ਲੱਗਦਾ, ਗੋਲਡੀ ਦੇ ਮੁੰਡੇ ਵਰਗਾ, ਉਹਦੇ ਹਨਾ।
ਤੇ ਮੈਂ ਇਹ ਅੰਦਰਲੀ ਬੈਠੇ ਸੀ ਹਨਾ।
ਤੇ ਭਾਬੀ ਜੀ ਹੋਰ ਬਾਹਰ ਸੀ, ਛੋਟੀ ਭਾਬੀ ਤੇ ਵੱਡੀ ਭਾਬੀ, ਛੋਟੀ ਭਾਬੀ ਦੇ ਬੇਟਾ ਬੇਟੀ ਨੇ ਜੀ।
ਉਹ ਡਿੰਪਲ ਤੇ ਥੋੜਾ ਜਿਹਾ।
ਮੈਂ ਕਿਹਾ ਵੀ ਦੋਵੇਂ ਬੱਚਿਆਂ ਨੂੰ ਹਨਾ ਬੈੱਡ ਤੇ ਪਾ ਦਿਓ ਹਨਾ, ਤੇ ਇਕੱਠਿਆਂ ਨੂੰ, ਤੇ ਬਹੁਤ ਪਿਆਰੇ ਲੱਗਦੇ ਸੀ ਹਨਾ। ਬਹੁਤ ਪਿਆਰ ਆਉਂਦਾ ਛੋਟੇ ਬੱਚਿਆਂ ਨੂੰ ਜਦੋਂ ਆਪਾਂ ਕਿਊਟ ਜਿਹੇ ਬੇਬੀ ਬੇਬੀ ਬੁਆਏ ਤੇ ਬੇਬੀ ਗਰਲ ਨੂੰ ਦੇਖਦੇ ਹਾਂ ਹਨਾ, ਬਹੁਤ ਜ਼ਿਆਦਾ ਪਿਆਰ ਆਉਂਦਾ, ਬਹੁਤ ਸੋਹਣੇ ਲੱਗਦੇ ਸੀ ਹਨਾ। ਤੇ ਦੇਖੋ ਮੈਂ ਇਹਨਾਂ ਨੂੰ ਕਹਿੰਦੀ ਸੀ ਵੀ ਹਨਾ ਵੀ ਹੱਥ ਜਿਹਾ ਲਾ ਕੇ ਇਹਨੂੰ ਠੰਡ ਜਿਹੀ ਲੱਗਦੀ ਸੀ, ਕਿਉਂਕਿ ਠੰਡੇ ਹੱਥ ਸੀ। ਬੱਚੇ ਜਦੋਂ ਹੱਥ ਲਾਉਂਦੇ ਆ ਤਾਂ ਬੱਚਾ ਮਤਲਬ ਕਿ ਉਹ ਹੋਰ ਤਰ੍ਹਾਂ ਦਾ ਮਹਿਸੂਸ ਕਰਦੇ ਜਦੋਂ ਠੰਡੇ ਹੱਥ ਲੱਗਦੇ ਨੇ ਹਨਾ। ਤੇ ਇੱਧਰ ਖੜੇ ਨਾ ਖੜੇ ਨੇ ਛੋਟੇ ਭਾਬੀ ਮੇਰੇ, ਜਿਨ੍ਹਾਂ ਦੇ ਮਤਲਬ ਕਿ ਇਹ ਬੇਬੀ ਬੁਆਏ ਤੇ ਬੇਬੀ ਗਰਲ ਨੇ। ਤੇ ਲੋ ਜੀ ਇੱਧਰ ਲੱਗ ਗਏ ਸੀ ਅਸੀਂ ਰੋਟੀ ਵਗੈਰਾ ਖਾਣ। ਤੇ ਮੈਂ ਛੋਟੀ ਭੈਣ ਨੂੰ ਕਿਹਾ ਸੀ ਵੀ ਤੂੰ ਉਰੀ ਪਾ ਲਿਆ ਹਨਾ ਰੋਟੀ, ਮੈਂ ਉੱਥੇ ਖੜ੍ਹ ਕੇ ਮੈਥੋਂ ਖਾਈ ਨਹੀਂ ਜਾਂਦੀ, ਮੈਂ ਆਪਾਂ ਬਹਿ ਕੇ ਟਕਾਈ ਨਾਲ ਖਾਵਾਂਗੇ। ਤੇ ਇਹ ਮੇਰੇ ਬੈਠੇ ਨੇ ਭਰਜਾਈ, ਤੇ ਇਹ ਬੈਠੀ ਮੇਰੀ ਛੋਟੀ ਭੈਣ, ਇੱਧਰ ਬੈਠੀ ਨੇ ਮੇਰੀ ਮੰਮੀ ਤੇ ਮੈਂ ਬੈਠੀ ਹਾਂ, ਤੇ ਬਾਕੀ ਰਿਸ਼ਤੇਦਾਰ ਆਏ ਹੋਏ ਨੇ। ਦੇਖੋ ਇਹ ਬਹੁਤ ਜ਼ਿਆਦਾ ਇਕੱਠ ਸੀ ਹਨਾ। ਤੇ ਲੋ ਜੀ ਸਰਦਾਰ ਜੀ ਰੋਟੀ ਖਾ ਕੇ ਇੱਧਰ ਖੜ੍ਹ ਗਏ ਸੀ ਹਨਾ, ਚੱਲ ਕਹਿੰਦੇ ਚੱਲ ਬਿੰਦ ਬਾਹਰੇ ਆ ਜਾਂਦੇ ਹਾਂ ਹਨਾ, ਕਦੋਂ ਦੇ ਅੰਦਰ ਬੈਠੇ ਸੀ।
ਰੋਟੀ ਖਾਂਦੇ ਨੇ। ਹਾਂ ਨਾ ਉੱਥੇ ਅੰਦਰ ਅੰਦਰ।
ਤੇ ਸਿਮਰਨ ਕਰਦਾ ਸੀ ਵੀਡੀਓ ਸ਼ੂਟ, ਤੇ ਮੈਂ ਲੱਗੀ ਪਈ ਸੀ ਅੰਦਰ ਰੋਟੀ ਖਾਣ ਹਨਾ। ਤੇ ਲੋ ਜੀ ਇੱਧਰ ਆ ਜਿਹੜਾ ਬੱਚਾ ਆ ਲਿਆ ਇਹ ਹੈਗਾ ਮੇਰਾ ਭਤੀਜਾ, ਤੇ ਇੱਧਰ ਸਾਈਡ ਤੇ ਹੈਗੀ ਹੈ ਮੇਰੀ ਭਤੀਜੀ ਆਕਾਸ਼ਦੀਪ ਤੇ ਇੰਦਰਜੀਤ ਸਿੰਘ ਹਨਾ, ਨਾਲ ਹੈਗਾ ਮਨਿੰਦਰ।
ਐ ਤਾਂ ਦੱਸ ਦੋ ਕਿੱਥੇ ਜਾਂਦੇ ਆ।
ਇਹ ਮੇਰੇ ਨਾਲ ਐਦਾਂ ਲੱਗਦਾ ਜਿਵੇਂ ਦੁਕਾਨ ਤੇ ਜਾਂਦੇ ਨੇ। ਬਾਕੀ ਜੀ ਉਸ ਤੋਂ ਬਾਅਦ ਅਸੀਂ ਆ ਗਏ ਸੀ ਘਰ ਹਨਾ।
ਤੇ ਲੋ ਜੀ।
ਤੇ ਲੋ ਜੀ ਆਪ ਆ ਗਏ ਆਪਾਂ ਘਰ, ਸਾਹਮਣੇ ਆ ਦੇਖੋ ਸਾਡਾ ਘਰ, ਤੇ ਨੀਚੇ ਹੈਗੀ ਆ ਖਰਾਦ ਦੀ ਦੁਕਾਨ, ਤੇ ਇਹ ਹੈਗਾ ਮੇਰਾ ਭਰਾ ਛੋਟਾ।
ਉਹ ਮੰਮੀ ਦੇਖ ਕੇ ਮੈਂ ਖੜੀ ਆ ਕੋਠੇ ਤੇ।
ਇਹ ਆ ਬਹੁਤ ਟਾਈਮ ਐਨ ਵਧੀਆ। ਕਿੰਨੇ ਕੁ ਵਜੇ ਆਏ ਸੀ? ਉਹ ਵਜੇ ਰਾਤ ਦੇ ਮੌਕੇ ਤੇ ਆਏ। ਅੱਛਾ। ਫਿਰ ਉੱਠੇ ਸੱਤ ਵਜੇ ਤਾਂ ਉੱਠੇ ਆ, ਪਹਿਲਾਂ ਚਾਰ ਵਜੇ ਉਤਰੇ, ਸੱਤ ਵਜੇ। ਆਹੋ ਰਹਿ ਗਿਆ ਰੋਟੀ ਤੋਂ।
ਤੇ ਲੋ ਜੀ ਆ ਇੱਧਰ ਅਸੀਂ ਬਹਿ ਗਏ ਸੀ ਬਾਹਰੇ, ਮੈਂ ਕਿਹਾ ਚੱਲ ਥੋੜ੍ਹੀ ਧੁੱਪ ਇੱਥੇ ਬਹਿ ਨਾ ਹਨਾ। ਤੇ ਮੈਂ ਹੱਸਦੀ ਤੇ ਵੀ ਇਹਦੀ ਆਕਾਸ਼ਦੀਪ ਦੀ ਮਤਲਬ ਕਿ ਪੀਂਘ ਵਾਲੀ ਫੱਟੀ ਬਣਾਉਣੀ ਰਹਿ ਗਈ, ਵੀ ਚੱਲ ਫੇਰ ਬਣਾ ਲਿਆ, ਮੈਂ ਭੁੱਲ ਗਈ ਸੀ ਮੈਂ ਕਹਿਣਾ। ਤੇ ਲੋ ਜੀ ਇੱਧਰ ਜੋ ਸੂਟ ਦਿੱਤੇ ਸੀ ਉਹ ਦਿਖਾਉਂਦੇ ਸੀ ਮੰਮੀ ਨੂੰ ਹਨਾ। ਤੇ ਅੰਦਰ ਮੇਰੀ ਭਰਜਾਈ ਬਣਾਉਣ ਲੱਗੀ ਪਈ ਸੀ ਚਾਹ। ਤੇ ਇੱਧਰ ਛੋਟੀ ਭੈਣ ਤਿਆਰ ਹੋ ਕੇ ਜਾਂਦੀ ਸੀ, ਤੇ ਨਾਲ ਮੇਰਾ ਖੜਾ ਛੋਟਾ ਭਰਾ, ਤੇ ਇਹ ਦੋਹੇ ਨਾਲ ਖੜ ਗਿਆ <laughs> ਮਨਿੰਦਰ, ਕਹਿੰਦਾ ਸਾਡੇ ਦੋਹਾਂ ਦੇ ਕੱਦ ਦੇਖਦੇ ਆ ਕਿਹਦਾ ਵੱਡਾ।
ਇੱਧਰ ਜੱਸੀ
ਚਾਹ ਪੀਂਦੀ ਪੀਂਦੀ ਗੱਲਾਂ ਮਾਰੀ ਜਾਂਦੀ, ਕਹਿੰਦੀ ਮੈਂ ਛੇਤੀ ਜਾਣਾ। ਮੈਂ ਕਿਹਾ ਚੱਲ ਤੂੰ ਦੋ ਘੁੱਟਾਂ ਚਾਹ ਦੀਆਂ ਤਾਂ ਪੀ ਜਾ ਹਨਾ, ਫਿਰ ਵੀ ਠੰਡ ਆ ਹਨਾ, ਬੱਸ 'ਚ ਜਾਏਂਗੀ ਫਿਰ ਵੀ ਹਨਾ, ਜਾ ਕੇ ਕੰਮ ਕਰਨਾ ਨਾ, ਕਿਉਂਕਿ ਇਹ ਜੋਬ ਕਰਦੇ ਨੇ ਛੋਟੀ ਸਿਸਟਰ ਮੇਰੀ। ਤੇ ਇੱਧਰ ਫਿਰ ਸਿਮਰਨ ਕਹਿੰਦਾ ਮੈਂ ਆਪਦਾ ਕੱਦ ਦੇਖਦਾ, ਮਾਮੂ ਨਾਲ ਮੇਰਾ ਕੱਦ ਕਿੱਡਾ ਕੁ ਵੱਡਾ ਹਨਾ।
ਮਹਿਕ ਚੜਾ ਲਈ ਤਾਂ ਮਹਾ ਹਾਏ ਮਹਿਕ ਮਹਾ ਮੇਰੀ ਢੂਹੀ ਦੁਖ ਰਹੀ ਆ। ਮੈਨੂੰ ਕਹਿੰਦਾ ਅਭੀ, ਕਹਿੰਦਾ ਹੌਸਲਾ ਰੱਖ ਹੌਸਲਾ। ਫਿਰ ਬਾਅਦ ਚ ਮੈਂ ਕਿ ਮੇਰੀ ਲੱਤ ਉਹ ਤੇ ਚੜਨ ਲੱਗ ਗਈ, ਮਾਂ ਮੈਂ ਕਿਹਾ ਥੋੜਾ ਪਿੰਜਣੀਆਂ ਤੇ ਹੋ ਜਾ, ਮੇਰੇ ਦਰਦ ਹੋਇਆ। ਮੈਂ ਕਿਹਾ ਹਾਏ ਆਪ ਕਹਿੰਦਾ ਕਹਿੰਦਾ ਮੈਂ ਕਿਹਾ ਲੱਤ ਮਾਰ ਕੇ ਨੀਚੇ ਗੇਰ ਦੂੰ, ਕਹਿੰਦਾ ਜੇ ਤੈਨੇ ਮੇਰੀ ਮੰਮਾ ਦੇ ਕਹਿੰਦਾ ਜਾਨ ਕੱਢੀ।
ਤੇ ਇਸ ਤੋਂ ਬਾਅਦ ਜੀ ਭਰਜਾਈ ਲੈ ਆਈ ਸੀ ਚਾਹ ਪਾ ਕੇ ਹਨਾ, ਤੇ ਅਸੀਂ ਲੱਗ ਗਏ ਸੀ ਚਾਹ ਪੀਣ, ਨਾਲੇ ਗੱਲਾਂ ਬਾਤਾਂ ਕਰਨ ਲੱਗ ਗਏ ਸੀ ਹਨਾ। ਮੈਂ ਕਿਹਾ ਚੱਲ ਬਹੁਤ ਟਾਈਮ ਬਾਅਦ ਆਏ, ਰੱਖੜੀਆਂ ਵੇਲੇ ਦੇ ਆਏ ਹੋਏ ਹਾਂ ਅਸੀਂ। ਤੇ ਹੁਣ ਵੀ ਅਸੀਂ ਮਤਲਬ ਕਿ ਇੱਧਰ ਚਾਚਾ ਜੀ ਦੇ ਪੋਤਾ ਪੋਤੀ ਦੀ ਲੋਹੜੀ ਤੇ ਆਏ ਸੀ।
ਇੱਧਰ ਨਹੀਂ,
ਮੈਂ ਕਿਹਾ ਚੱਲ ਹਨਾ ਘਰ ਹੋ ਕੇ ਵੀ ਜਾਵਾਂਗੇ ਤੇ ਫੇਰ ਪਾਠ ਤੇ ਆਵਾਂਗੇ ਇੱਥੇ ਤਾਂ ਹਨਾ।
ਮੈਂ ਵੀ ਨਹੀਂ।
ਚਲੋ ਜੀ ਇੱਧਰ ਪੀਂਦੇ ਸੀ ਅਸੀਂ ਚਾਹ, ਨਾਲੇ ਕਰੀ ਜਾਂਦੇ ਸੀ ਗੱਲਾਂ ਬਾਤਾਂ। ਤੇ ਮੈਂ ਨਾ ਇੱਧਰ ਫਿਰ ਟਾਂਟ ਤੇ ਚੜ੍ਹ ਗਈ ਸੀ ਹਨਾ। ਮੈਂ ਕਿਹਾ ਚੱਲ ਜਿਹੜਾ ਵੀ ਸਮਾਨ ਮੈਨੂੰ ਮਿਲੂਗਾ ਹਨਾ, ਮੈਂ ਉਹ ਲਾ ਲਾਨੀ ਆ, ਤੇਲ ਵਗੈਰਾ ਜਾਂ ਕੋਈ ਬਾਕੀ ਹੋਰ ਸਾਬਣ ਵਗੈਰਾ।
ਇੱਧਰ ਆ ਗਈ ਸੀ ਮੇਰੀ ਵੱਡੀ ਸਿਸਟਰ ਹਨਾ, ਉਹ ਮੇਰੀ ਵੱਡੀ ਸਿਸਟਰ ਆ
ਜਿਹਦੇ ਨਾਲ ਸੀ ਵੱਡਾ ਭਾਣਜਾ ਹਨਾ, ਤੇ ਇਹ ਆਏ ਸੀ ਮਿਲਣ। ਤੇ ਆਹ ਦੇਖੋ ਇਹ ਮੇਰੀ ਵੱਡੀ ਸਿਸਟਰ ਹੈ ਤੇ ਲਵੇ ਖੜਾ ਮੇਰਾ ਵੱਡਾ ਭਾਣਜਾ। ਤੇ ਲੋ ਜੀ ਉਸ ਤੋਂ ਬਾਅਦ ਗੱਲਾਂ ਬਾਤਾਂ ਕਰਕੇ ਤੇ ਫਿਰ ਸਾਨੂੰ ਕਵੇਲਾ ਹੁੰਦਾ ਸੀ ਹਨਾ।
ਜਸਟ ਲੁਕਿੰਗ ਲਾਈਕ ਅ ਬਾਉ।
ਮੇਰੀ ਮਾਮੀ ਹੋਰਾਂ ਨੂੰ ਮੈਂ ਬਹੁਤ ਫੋਨ ਕੀਤਾ ਵੀ ਤੁਸੀਂ ਆ ਜਾਓ ਮਿਲ ਜਾਓ ਮਾਮੀ ਜੀ, ਪਰ ਆਏ ਨਹੀਂ ਹੈਗੇ, ਮਾਮੀ ਜੀ ਸਾਨੂੰ ਮਿਲੇ ਨਹੀਂ ਹੈਗੇ। ਤੇ ਅਸੀਂ ਕਿਹਾ ਵੀ ਕਵੇਲਾ ਹੁੰਦਾ ਤੇ ਚਲੋ ਚੱਲਦੇ ਆ ਜੀ ਆਪਾਂ ਫਿਰ, ਕਿਉਂਕਿ ਲੇਟ ਹੋ ਜਾਂਦੇ ਆ, ਧੁੰਦ ਪੈਣ ਲੱਗ ਜੂਗੀ ਹਨਾ, ਫਿਰ ਦੂਰ ਦਾ ਸਫ਼ਰ ਹੈ, ਡੇਢ ਦੋ ਘੰਟੇ ਤਾਂ ਲੱਗ ਹੀ ਜਾਂਦੇ ਨੇ ਆਰਾਮ ਨਾਲ ਹਨਾ ਆਪਾਂ ਨੂੰ ਆਉਣ ਨੂੰ। ਚਲੋ ਜੀ ਹੁਣ ਆਪਾਂ ਆ ਗਏ ਹਾਂ ਨੀਚੇ। ਤੇ ਥੋੜ੍ਹਾ ਚਿਰ ਫਿਰ ਵੀ ਅਸੀਂ ਇੱਥੇ ਵੇਟ ਕੀਤੀ ਮਾਮੀ ਜੀ ਆਉਣਗੇ ਮਿਲਣ ਵਾਸਤੇ, ਪਰ ਮਾਮੀ ਜੀ ਨਹੀਂ ਆਏ ਹੈਗੇ।
ਆ ਹੈਗਾ ਸਾਡਾ ਬੇਕਾਰ ਬੰਦਾ,
ਤੇ ਫਿਰ ਇਸ ਤੋਂ ਬਾਅਦ ਅਸੀਂ ਨੀਚੇ ਆ ਗਏ ਸੀ। ਤੇ ਤੇ ਇੱਧਰ ਜੀ ਹੈਗੀ ਇਹ ਸਾਡੀ ਗਿਫਟੀ, ਗਿਫਟੀ ਦੇ ਮਤਲਬ ਕਿ ਕਿਊਟ ਕਿਊਟ ਜਿਹੇ ਪੱਪੀ ਨੇ ਇਹ।
ਬੰਦਾ ਵੀ ਨਹੀਂ, ਇਹ ਕੁਝ ਹੋਰ ਹੀ ਆ।
ਤੇ ਦੇਖੋ ਇੰਦਰ ਲੈ ਕੇ ਜਾਂਦਾ ਉੱਥੇ ਸਾਡੇ ਕੋਲੇ, ਕਹਿੰਦਾ ਦੇਖੋ ਭੂਆ, ਕਹਿੰਦਾ ਦੇਖੋ ਕਿੰਨੇ ਪਿਆਰੇ ਲੱਗਦੇ ਨੇ ਹਨਾ, ਦੇਖਣ ਨੂੰ ਤਾਂ ਬਹੁਤ ਪਿਆਰੇ ਲੱਗਦੇ ਨੇ ਹਨਾ। ਤੇ ਇੱਧਰ ਮੇਰੀ ਭਰਜਾਈ ਨੇ ਚੱਕ ਲਿਆ ਦੋਹਾਂ ਨੂੰ ਹਨਾ, ਤੇ ਉਹ ਵਿਚਾਰਾ ਜਿਹੜਾ ਨੀਚੇ ਬੈਠਾ ਸੀ, ਨੀਚੇ ਰਹਿ ਗਿਆ, ਉਹਨੂੰ ਉਹ ਵੀ ਐਂ ਕਹੇ ਮੈਨੂੰ ਚੱਕ ਲਾ ਹਨਾ, ਤੇ ਫਿਰ ਉਹ ਇੰਦਰ ਨੇ ਚੱਕ ਲਿਆ ਹਨਾ।
ਇਹ ਚੀਚੀ
ਦੇਖੋ ਤੇ ਕਿੰਨੀ ਸੋਹਣੀ ਹੈ, ਬਾਈ ਸੋਹਣੀ।
ਤੇ ਦਿਖਾਉਣ ਲੱਗ ਗਿਆ, ਕਹਿੰਦਾ ਭੂਈ ਦੇਖੋ, ਕਹਿੰਦਾ ਦੇਖ ਕਿੰਨੇ ਵਧੀਆ ਲੱਗਦੇ ਨੇ ਹਨਾ। ਤੇ ਇੱਧਰ ਮੇਰੀ ਭਰਜਾਈ ਵੱਡੀ ਭੈਣ ਕਹਿੰਦੀ ਇਹ ਮੈਂ ਲੈਣਾ ਹਨਾ।
ਆਲੇ ਓਏ, ਬੜੀ
ਲੋਹੜੀ ਤੋਂ ਬਾਅਦ ਲੈ ਜਾਣਗੇ।
ਦੇਖੀ ਲੈ ਲੋਹੜੀ ਤੋਂ
ਅਸੀਂ ਲੋਹੜੀ ਤਾਂ ਮਨਾ ਲਈਏ, ਲੋਹੜੀ ਤੋਂ ਬਾਅਦ।
ਦੇਖੀ ਮੰਮੀ ਲੈ ਐ ਥੋੜੀ ਕਰ।
ਕੱਲ ਮਜ਼ਾ ਦਿੱਤਾ ਅਸੀਂ ਇਹਨੂੰ। ਬਾਈ ਸੋਹਣੀ ਹੈ ਤਾਂ ਕਿਸੇ ਨੂੰ ਨੀ ਦੇਂਦੀ ਕਰਦਾ, ਇੰਨੀ ਸੋਹਣੀ ਹੈ।
ਆਏ ਹਾਏ ਕਿਊਟੀ ਜੀ, ਆ ਛੋਟਾ ਜਿਹਾ।
ਹੈ ਇਹ ਡੈਡੀ ਦੱਸ ਦੇਣਗੇ ਲੋਹੜੀ ਤੋਂ ਬਾਅਦ। ਥੋੜਾ ਦੁੱਧ ਹੋਰ ਪੀ ਲੈਂਦਾ ਵਿਚਾਰੀ ਗਿਫਟ ਚੱਕ ਲੂਗੀ ਵਿਚਾਰੀ, ਤਰਸ ਕਰੋ। ਹੋਰ ਸਹੀ ਗੱਲ ਆ।
ਗਾਲਾਂ ਮੇਰੇ ਪੈਂਦੀਆਂ ਨੇ।
ਇਹ ਚਿੱਟੀ ਸੀ ਸਾਰਿਆਂ ਤੋਂ, ਇਹ ਥੋੜੇ ਦੂਜੇ ਭੂਰੇ ਨੇ, ਇਹ ਚਿੱਟੀ ਸੀ ਸਾਰਿਆਂ ਤੋਂ।
ਤੇ ਇਹ ਵਾਲਾ ਪੱਪੀ ਬਹੁਤ ਜ਼ਿਆਦਾ ਕਿਊਟ ਹੈ ਹਨਾ। ਤੇ ਇਹੀ ਪੱਪੀ ਮੇਰੀ ਵੱਡੀ ਭੈਣ ਕਹਿੰਦੀ ਮੈਂ ਲੈ ਕੇ ਜਾਣਾ ਹਨਾ। ਮੈਂ ਕਿਹਾ ਵੀ ਮੈਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗਦਾ ਹਨਾ।
ਇਹੀ ਗੱਲਾਂ ਕਰੀ ਜਾਂਦੇ ਨੇ।
ਤੇ ਇਸ ਤੋਂ ਬਾਅਦ ਜੀ ਮੈਂ ਲੱਗ ਗਈ ਸੀ ਮੰਮੀ ਨੂੰ ਮਿਲਣਾ ਹਨਾ ਤੇ ਡੈਡੀ ਨੂੰ ਮਿਲਣਾ ਹਨਾ, ਤੇ ਕਿਉਂਕਿ ਜਾਣਾ ਸੀ ਲੇਟ ਹੋਈ ਜਾਂਦੇ ਸੀ। ਤੇ ਇੱਧਰੋਂ ਮੇਰਾ ਭਰਾ ਹੱਸਣ ਲੱਗ ਰਿਹਾ ਸੀ ਹਨਾ, ਕਹਿੰਦਾ ਕੈਮਰਾ ਵੱਡਾ ਲੈ ਲਓ ਹਨਾ। ਮੈਂ ਕਿਹਾ ਵੀ ਕੋਈ ਨਾ ਹਨਾ, ਰੱਬ ਦਵਾਊਗਾ ਕੈਮਰਾ ਵੀ ਵੱਡਾ ਹਨਾ। ਤੇ ਇਹ ਮੇਰੇ ਵੱਡੇ ਸਿਸਟਰ ਨੇ ਤੇ ਇੱਧਰ ਮੇਰਾ ਖੜਾ ਵੱਡਾ ਭਾਂਜਾ।
ਤੇ ਮੈਂ ਗੋੜੂ ਹੋਰਾਂ ਨੂੰ ਕਹਿ ਵੀ ਤੁਸੀਂ ਆ ਜਿਓ ਹਨਾ, ਜ਼ਰੂਰ ਮਿਲ ਕੇ ਜਾਇਓ ਹਨਾ। ਤੇ ਕਹਿੰਦਾ ਕੋਈ ਨਾ ਭਾਈ ਆਵਾਂਗੇ ਹਨਾ। ਤੇ ਇੱਧਰ ਮੇਰੇ ਡੈਡੀ ਮੈਨੂੰ ਪੈਸੇ ਦੇਣ ਲੱਗ ਗਏ ਤੇ ਮੈਂ ਕਿਹਾ ਵੀ ਚੱਲ ਲੈਣੇ ਤਾਂ ਹੈ ਨਹੀਂ ਹਨਾ। ਤੇ ਡੈਡੀ ਕਹਿੰਦੇ ਨਹੀਂ ਬੇਟੇ, ਐਵੇਂ ਲੈ ਕੇ ਜਾਓ ਹਨਾ, ਐ ਵੀ ਲੋਹੜੀ ਦਾ ਆਪਾਂ ਸੰਧਾਰਾ ਸਾਨੂੰ ਨਾਲ ਹੀ ਦੇਤਾ ਸੀ ਮੇਰਾ, ਤੇ ਲੋਹੜੀ ਦਾ ਸੰਧਾਰਾ ਮੇਰੇ ਨਾਲ ਹੀ ਆ ਗਿਆ, ਮੈਨੂੰ ਨਾਲ ਹੀ ਦੇਤਾ ਡੈਡੀ ਨੇ। ਕਹਿੰਦੇ ਚੱਲ ਹੁਣ ਅਸੀਂ ਕਿੱਥੇ ਆਵਾਂਗੇ, ਵੀ ਤੂੰ ਲਈ ਜਾ ਹਨਾ, ਕਿਉਂਕਿ ਕੱਲ੍ਹ ਨੂੰ ਤਾਂ ਲੋਹੜੀ ਆ ਹਨਾ। ਤੇ ਸਿਮਰਨ ਦਾ ਜਾਣ ਨੂੰ ਬਿਲਕੁਲ ਦਿਲ ਨਹੀਂ ਸੀ ਕਰਦਾ, ਪਿੱਛੇ ਖੇਡਦਾ ਫਿਰਦਾ ਸੀ ਹਲੇ ਵੀ। ਤੇ ਲੋ ਜੀ, ਹੁਣ ਚੱਲਦੇ ਹਾਂ ਆਪਾਂ ਗੱਡੀ ਦੇ ਵਿੱਚ। ਤੇ ਡੈਡੀ ਮੇਰੇ ਨਾਲ ਲੱਗ ਗਏ ਸੀ ਗੱਲਾਂ ਜਿਹੀਆਂ ਕਰਨ ਹਨਾ। ਤੇ ਲੋ ਜੀ, ਨਾਲ ਮੈਨੂੰ ਦੇਤਾ ਸੀ ਦੁੱਧ ਹਨਾ ਮੰਮੀ ਨੇ। ਮੰਮੀ ਕਹਿੰਦੀ ਲੈ ਪੁੱਤ, ਕਹਿੰਦੀ ਕਿੱਲੋ ਕੁ ਦੁੱਧ ਆ ਹਨਾ, ਚੱਲ ਤੁਸੀਂ ਲੈ ਜਾਓ। ਤੇ ਮੈਂ ਲੱਗ ਗਈ ਸੀ ਬਾਏ ਬਾਏ ਕਰਨ, ਹੈ ਵੀ ਚੱਲਦੇ ਆ ਹੁਣ। ਤੇ ਮੰਮੀ ਵੀ ਲੱਗ ਗਈ ਬਾਏ ਬਾਏ ਕਰਨ। ਤੇ ਸਰਦਾਰ ਜੀ ਨੇ ਗੱਡੀ ਬਾਹਰ ਹੀ ਕੱਢ ਲਈ ਸੀ ਹਨਾ। ਤੇ ਚਲੋ ਜੀ, ਹੁਣ ਆਪਾਂ ਜਾਂਦੇ ਹਾਂ ਗੱਡੀ ਦੇ ਵਿੱਚ। ਤੇ ਡੈਡੀ ਵੀ ਨਾਲ ਹੀ ਆਉਂਦੇ ਸੀ ਹਨਾ। ਡੈਡੀ ਕਹਿੰਦੇ ਚਲੋ ਮੈਂ ਉੱਥੇ ਤੱਕ ਛੱਡ ਕੇ ਆਉਣਾ ਤੁਹਾਨੂੰ ਹਨਾ। ਤੇ ਸਰਦਾਰ ਜੀ ਵੇਟ ਕਰੀ ਜਾਂਦੇ ਸੀ ਵੀ ਜਲਦੀ ਆ ਜਾਏ ਤਾਂ ਆਪਾਂ ਜਾਈਏ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ ਹਨਾ, ਤਿੰਨ ਵੱਜ ਗਏ ਸੀ, ਢਾਈ ਨਾ ਸੌਰੀ ਢਾਈ ਕੁ ਵਜੇ ਦਾ ਟਾਈਮ ਸੀ ਹਨਾ। ਫਿਰ ਵੀ ਜਾਂਦਿਆਂ ਨੂੰ ਸਾਢੇ ਤਿੰਨ ਸਾਢੇ ਚਾਰ ਹੋ ਗਏ ਸੀ ਸਾਨੂੰ ਆਉਂਦਿਆਂ ਨੂੰ ਰਸਤੇ ਦੇ ਵਿੱਚ, ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗ ਗਿਆ ਸੀ। ਤੇ ਲਓ ਜੀ, ਆਪਾਂ ਬਹਿ ਗਏ ਗੱਡੀ ਦੇ ਵਿੱਚ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਹੈ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦੇਣਾ, ਸਬਸਕ੍ਰਾਈਬ ਵੀ ਕਰ ਦੇਣਾ। ਤੇ ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।